ਨਹੀਂ ਯਾਰ, ਤਿੰਨ ਵਜੇ ਕਿਹਾ ਸੀ। ਇਹ ਕੀ ਗੱਲ ਹੈ? ਉਹ ਤਿੰਨ ਵਜੇ ਤੁਸੀਂ ਕਿਹਾ ਸੀ ਤੇ ਮੈਂ ਤਿੰਨ ਵਜੇ ਤੱਕ ਉਡੀਕਿਆ। ਅਸੀਂ ਮੈਮੋਰੈਂਡਮ ਦੇਣੇ ਆ ਹੁਣ। ਬਸ ਜੀ, ਨਾ ਜੀ ਨਾ, ਨਾ ਜੀ ਨਾ। ਤਿੰਨ ਵਜੇ ਕਿਹਾ ਸੀ ਯਾਰ। ਇਹ ਤਾਂ ਨਹੀਂ, ਕੀ ਯਾਰ? ਯਾਰ ਦਾੜੀ ਪੱਟਣਾ ਹੱਥ।
आप बोलो, क्या धामी ਦੇ ਰਾਜ में क्या हो रहा है?
ਦਾੜੀ ਪੱਟ ਕੇ ਰੋਕਦਾ ਕੀ ਬਾਬਾ?
ਬੰਦਾ ਜਾਣ ਨਹੀਂ ਦੇ ਰਹੇ।
ਸਾਲੇ ਚੋਰਾਂ ਦੇ ਟੋਲੇ ਦੇ। ਨਹੀਂ ਯਾਰ, ਤਿੰਨ ਵਜੇ ਕਿਹਾ ਸੀ। ਇਹ ਕੀ ਗੱਲ ਹੈ? ਉਹ ਤਿੰਨ ਵਜੇ ਤੁਸੀਂ ਕਿਹਾ ਸੀ ਤੇ ਮੈਂ ਤਿੰਨ ਵਜੇ ਤੱਕ ਉਡੀਕਿਆ। ਅਸੀਂ ਮੈਮੋਰੈਂਡਮ ਦੇਣੇ ਆ ਹੁਣ। ਬਸ ਜੀ, ਨਾ ਜੀ ਨਾ, ਨਾ ਜੀ ਨਾ। ਤਿੰਨ ਵਜੇ ਕਿਹਾ ਸੀ ਯਾਰ। ਇਹ ਤਾਂ ਨਹੀਂ, ਕੀ ਯਾਰ? ਯਾਰ ਦਾੜੀ ਪੱਟਣਾ ਹੱਥ।
आप बोलो, क्या धामी ਦੇ ਰਾਜ में क्या हो रहा है?
ਦਾੜੀ ਪੱਟ ਕੇ ਰੋਕਦਾ
ਬੰਦਾ ਜਾਣ ਨਹੀਂ ਦੇ ਰਹੇ।
ਕੀ ਬਾਬਾ? ਸਾਲੇ ਚੋਰਾਂ ਦੇ ਟੋਲੇ ਦੇ। ਕੀ ਸਰਦਾਰ ਬਹਾਦਰ?
ਚੱਲਦੇ ਆ, ਮੈਂ ਜਾਣਾ ਦਫ਼ਤਰ, ਮੈਂ ਦਫ਼ਤਰ ਬੈਨੇ ਆਪਾਂ ਆਪਾਂ ਬੈਨੇ
ਕਿਹਦੇ ਸਰਦਾਰ? ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ? ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਮੈਂ ਕਰੋ ਦੇ ਅੱਗੇ ਨਹੀਂ, ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ
ਨਹੀਂ ਨਹੀਂ, ਅੱਗੇ ਨਹੀਂ ਆਉਂਦੇ ਤੁਸੀਂ ਸਾਡੇ ਕੋਲ।
ਯਾਰ ਇਹ ਪਾਗਲ ਹੋ ਗਏ ਹੈ,
ਆਪਾਂ। ਅੱਗੇ ਮੇਰੀ ਸੁਣੋ,
ਯਾਰ ਪਹਿਲੀ ਵਾਰ ਪੁਲਿਸ ਆਏ ਤਾਂ ਕਰਕੇ
ਤੁਹਾਡਾ ਦਿਮਾਗ ਖਰਾਬ ਹੋ ਗਿਆ।
ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ।
ਪ੍ਰਧਾਨਗੀ ਚੋਣ ਵਾਲੇ ਪ੍ਰੋਸੈਸ ਹੁੰਦਾ ਜੀ,
ਤੇ ਤੁਹਾਡੀ ਜੋ ਹੁਕਮ ਹੋਇਆ,
ਫਿਰ ਰੋਕਿਆ ਕਿਉਂ ਹੈ?
ਤੇ ਲਿਆਓ, ਹੀ ਲੈਣਾ ਹੈ।
ਜੋ ਤੁਹਾਡਾ ਹੁਕਮ ਹੋਇਆ, ਆਪਾਂ ਟਾਲਿਆ, ਆਪਾਂ ਟਾਲਿਆ।
ਰੋਕਿਆ ਕਿਉਂ ਅੰਦਰ ਆਉਣ ਤੋਂ?
ਲਿਆਓ, ਮੈਂ ਮੈਂ ਤਾਂ ਗੱਲ ਤੁਹਾਨੂੰ ਲੈਣਾ ਮੈਂ ਉੱਤੋਂ ਜਲਦੀ ਇਲੈਕਸ਼ਨ ਹਟ ਗਏ ਆ।
ਇਹ ਮੈਂਬਰ ਨੂੰ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਣੇ ਆਪਾਂ ਆਪਾਂ ਚਾਹ ਪੀਣੇ ਆ।
ਆ ਜਾਓ, ਉੱਥੇ ਚੱਲਦੇ ਆ।
ਤੇ ਲਿਆਓ,
ਮੈਂਬਰ ਨੂੰ ਦੇ ਦਿਓ।
ਇਹ ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਨਹੀਂ ਕਰਦੇ ਹੀ ਖੜਦਾ ਮੈਂ ਆ ਗਿਆ, ਤੁਸੀਂ ਸਮਝਿਆ ਕਰੋ, ਪ੍ਰਤਾਪ ਸਿੰਘ ਆ ਗਿਆ, ਕਿਉਂ ਕਰਦੇ?
ਮੈਂ ਕਿਸੇ ਘਰ ਲੈਣਾ, ਮੈਂ ਪ੍ਰਧਾਨ ਜੀ ਦੱਸ ਕੇ ਆਉਂ।
ਅਸੀਂ ਲੈਣ ਆਏ ਆ
ਬਾਬਾ ਜੀ, ਮੇਰੇ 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 ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਹੈ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਤੇ ਉਹ ਸਾਡਾ ਸਿਰ ਚਰਨਾਂ ਹੀ ਚੁੱਕਦਾ ਹੈ।
ਤੁਹਾਨੂੰ ਗੁਰੂ ਘਰ ਰੋਕਿਆ ਕਿੰਨੇ ਆ? ਗੁਰੂ ਘਰ ਰੋਕਿਆ ਮੈਮੋਰੈਂਡਮ ਲੈਣ।
ਆਹ ਦੇਖੋ, ਚਲੋ ਫਿਰ, ਚਲੋ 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 ਚਲੋ, ਮੈਮੋਰੈਂਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਮੈਮੋਰੈਂਡਮ ਵੀ ਇੱਥੇ ਲਵਾਂਗੇ, ਮੈਮੋਰੈਂਡਮ ਨਹੀਂ ਲਵਾਂਗੇ ਜੀ।
ਮੈਮੋਰੰਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ, ਤੁਸੀਂ ਦੋ ਜਣੇ ਨਹੀਂ ਦੇ ਸੰਧੂ ਸਾਹਿਬ ਇੱਥੇ ਦੇ ਦਿਓ।
ਮੈਂ ਤੇਜਾ ਸਿੰਘ ਸਮੁੰਦਰੀ ਦੇ ਹਾਊਸ ਤੇ ਉੱਥੇ ਗੇਟ ਤੇ ਅਸੀਂ ਦੇ ਦੇਣਾ
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ ਕੰਮ
ਨਾ। ਇਹ ਇਹ ਦ- ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ?
ਤੁਹਾਡੇ ਕੋਲ ਅਸੀਂ ਮਾੜੇ ਕਦੋਂ ਕਿਹਾ ਮਾਨ ਸਾਹਿਬ ਮਾੜੇ ਆ?
ਸੰਧੂ ਸਾਹਿਬ ਉਹ ਸਿਰ ਮੱਥੇ ਆ, ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ?
ਹਾਂ, ਆਹ ਕਾਗਜ਼ ਦੇਣਾ ਹੈ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਉੱਤੇ ਮੈਂ ਹੁਣੇ ਲੈ ਜਾਣਾ, ਮੈਂ ਮੈਂ ਇਜਲਾਸ ਦੇ ਵਿੱਚ ਲੈ ਜਾਣਾ, ਮੈਂ ਆਪ ਖੁਦ ਲੈ ਜਾਣਾ।
ਫਿਰ ਉੱਥੇ ਅਸੀਂ ਆ ਕੇ ਦੇ ਦਿੰਨੇ ਆ।
ਮੈਂ ਦਾਰ ਜੀ, ਮੈਂ ਤੁਸੀਂ ਤੁਸੀਂ ਮੇਰੇ ਦਫ਼ਤਰ ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ, ਸਿਰ ਚੁੱਕਦਾ ਨਾ ਕਰੋ।
ਅਸੀਂ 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 ਕੋਈ ਹ- ਹੱਲਾ ਮਾਰਾਂਗੇ? ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ?
ਆਪਾਂ ਆਪਾਂ ਨਾ ਕਰੀਏ ਨਾ ਆਪਾਂ ਸਾਡਾ ਪਰਿਵਾਰ ਹੋ ਤੁਸੀਂ ਤੁਸੀਂ ਨਾ ਕਰੀਏ।
ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਆ।
ਆਪਾਂ ਆਪਾਂ ਹਰ ਵਾਰੀ ਕੋਆਪਰੇਟ ਕਰਦੇ ਹਾਂ।
ਹਰ ਵਾਰੀ ਆ ਕੇ
ਜੋ ਤੁਹਾਡਾ ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਣੀ ਹੈ।
ਫਿਰ ਚਲੋ, ਚਲੋ।
ਅੱਜ ਜਿਹੜਾ ਲੈ ਲਿਓ, ਬਾਹਰਲੇ ਗੇਟ ਤੇ ਲੈ ਲਿਓ।
ਅਸੀਂ ਦੋ ਬੰਦੇ ਤੇ ਇਹੋ ਹੀ ਜਾਣਾ।
ਤੁਹਾਡੇ ਕੋਲ ਤੁਹਾਡੇ ਕੋਲ ਹੈ।
ਇਹ ਵੀ ਗੇਟ ਹੀ ਆ। ਗੇਟ ਹੀ ਆ।
ਨਹੀਂ, ਇਸ 'ਚ ਮਤਲਬ ਪ੍ਰਤਾਪ ਸਿੰਘ ਜੀ, ਇਸ ਤੇ ਇਸ 'ਚ ਤੁਹਾਡੀ ਕੀ ਜਿੱਤ ਹੈ?
ਤੇ ਨਾਰਾ ਨੂਰਾ ਨਾ ਲਾਇਓ ਫਿਰ ਨਾਰਾ ਨਾ ਲਾਓ।
ਕੀ ਜਿੱਤ ਹੈ ਸਾਡੇ ਤੇ? ਸਾਡੇ ਮ- ਸਾਰੇ ਇਹ ਮਰੀਜ਼ ਵਰਗੇ ਬੰਦੇ ਆ। ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ ਹੈ?